ਹਰ ਹਰ ਮਹਾਦੇਵ ਦੋਸਤੋ, ਅੱਜ ਸ਼ਿਵਰਾਤਰੀ ਦਾ ਦਿਨ ਹੈ ਤੇ ਸ਼ਿਵ ਦੇ ਭਗਤ ਵੀ ਬੜੇ ਨਿਰਾਲੇ ਨੇ। ਹਰ ਜਗ੍ਹਾ ਤੁਹਾਨੂੰ ਸ਼ਿਵ ਦੇ ਭਗਤ ਮਿਲ ਜਾਣਗੇ ਤੇ ਅੱਜ ਸ਼ਿਵਰਾਤਰੀ ਦਾ ਦਿਨ ਹੈ ਤਾਂ ਸ਼ਿਵ ਦੇ ਭਗਤ ਕਿਵੇਂ ਪਿੱਛੇ ਰਹਿ ਜਾਣਗੇ? ਜਰਮਨੀ ਦੀ ਇੱਕ ਸਿੰਗਰ ਹੈ ਜੋ ਸ਼ਿਵ ਦੀ ਭਗਤ ਬਣ ਕੇ ਇੱਕ ਜਿਹੜਾ ਕਹਿ ਸਕਦੇ ਹਾਂ ਭਜਨ ਗਾ ਰਹੀ ਹੈ ਤੇ ਭਜਨ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਬਹੁਤ ਤੇਜ਼ੀ ਦੇ ਨਾਲ। ਤੇ ਅੱਜ ਸ਼ਿਵਰਾਤਰੀ ਵਾਲੇ ਦਿਨ ਪਹਿਲਾਂ ਤਾਂ ਇਹ ਕਹਿ ਸਕਦੇ ਹਾਂ ਵੀ ਹਰ ਹਰ ਮਹਾਦੇਵ ਲਿਖ ਕੇ ਨਾ ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਪਤਾ ਲੱਗ ਸਕੇ ਕਿ ਮਹਾਦੇਵ ਦੇ ਭਗਤ ਵੀ ਨਿਰਾਲੇ ਨੇ ਤੇ ਮਹਾਦੇਵ ਦੀ ਲੀਲਾ ਵੀ ਨਿਆਰੀ ਹੈ। ਤੇ ਪਹਿਲਾਂ ਤਾਂ ਆਓ ਵੀਡੀਓ ਸੁਣਦੇ ਹਾਂ ਵੀ ਇਸ ਭਗਤ ਨੇ ਕਿਸ ਤਰੀਕੇ ਦੇ ਨਾਲ ਇਸ ਭਜਨ ਨੂੰ ਗਾਇਆ ਜਰਮਨੀ ਦੇ ਵਿੱਚ। ਹਾਲਾਂਕਿ ਤੁਹਾਨੂੰ ਵੀ ਪਤਾ ਹੈ ਵੀ ਅੰਗਰੇਜ਼ੀ ਭਾਸ਼ਾ ਬੋਲੀ ਜਾਂਦੀ ਹੈ, ਪਰ ਹਰ ਹਰ ਮਹਾਦੇਵ ਲਿਖ ਕੇ ਇਸ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕੀਤੀ ਗਈ ਹੈ ਤੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈ ਹੈ ਵੀਡੀਓ। ਪਹਿਲਾਂ ਤੁਹਾਨੂੰ ਸੁਣਾਉਂਦੇ ਆ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਦੋਸਤੋ, ਜਿੰਨੇ ਵੀ ਮਹਾਦੇਵ ਦੇ ਭਗਤ ਨੇ। ਆਜੋ ਪਹਿਲਾਂ ਵੀਡੀਓ ਸੁਣਦੇ ਹਾਂ।
ਭੋ ਸ਼ੰਭੋ ਸ਼ਿਵ ਸ਼ੰਭੋ ਸਵਯੰਭੋ, ਭੋ ਸ਼ੰਭੋ ਸ਼ਿਵ ਸ਼ੰਭੋ ਸਵਯੰਭੋ, ਭੋ ਸ਼ੰਭੋ ਸ਼ਿਵ ਸ਼ੰਭੋ ਸਵਯੰਭੋ।
ਆਹ ਦੇਖੋ। ਦੇਖੋ, ਸ਼ਿਵ ਦੀ ਮੂਰਤੀ ਹੈ ਨਾ ਪਿੱਛੇ, ਦੇਖੋ ਤੁਸੀਂ।
ਸ਼ਿਵ ਸ਼ੰਭੋ ਸਵਯੰਭੋ, ਭੋ ਸ਼ੰਭੋ ਸ਼ਿਵ ਸ਼ੰਭੋ ਸਵਯੰਭੋ, ਭੋ ਸ਼ੰਭੋ ਸ਼ਿਵ ਸ਼ੰਭੋ ਸਵਯੰਭੋ।
ਹੁਣ ਤੁਹਾਨੂੰ ਦੱਸ ਦਿੰਦੇ ਵੀ ਇਸ ਸਿੰਗਰ ਦਾ ਨਾਂ ਕਸੈਂਡਰਾ ਹੈ ਤੇ ਇਸ ਨੂੰ ਦਿਖਦਾ ਨਹੀਂ ਅੱਖਾਂ ਤੋਂ, ਪਰ ਟੈਲੈਂਟ ਦੇਖੋ ਤੁਸੀਂ ਹਨਾ ਵੀ ਆਵਾਜ਼ ਕਿੰਨੀ ਸੋਹਣੀ ਆ। ਤੇ ਇਸ ਦਾ ਜਿਹੜਾ ਸੋਸ਼ਲ ਮੀਡੀਆ ਤੇ ਨਿੱਤ ਦਿਨ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੈ। ਨਰਿੰਦਰ ਮੋਦੀ ਨੂੰ ਵੀ ਮਿਲੀ ਸੀ ਤਾਂ ਉੱਥੇ ਵੀ ਜਿਹੜਾ ਭਜਨ ਕੀਰਤਨ ਸੁਣਾਏ ਸੀ ਤੇ ਨਰਿੰਦਰ ਮੋਦੀ ਦਾ ਵੀ ਦਿਲ ਜਿੱਤ ਲਿਆ ਸੀ ਇਸ ਸਿੰਗਰ ਨੇ। ਤਾਂ ਕਹਿ ਸਕਦੇ ਆ ਵੀ ਟੈਲੈਂਟ ਦੀ ਕਮੀ ਨਹੀਂ ਹੁੰਦੀ, ਪਰ ਟੈਲੈਂਟ ਨੂੰ ਪਹਿਚਾਨਣ ਦੀ ਲੋੜ ਹੁੰਦੀ ਹੈ। ਹਾਲਾਂਕਿ ਅੱਖਾਂ ਨਹੀਂ ਹੈਗੀਆਂ ਸਿੰਗਰ ਦੇ, ਪਰ ਫਿਰ ਵੀ ਇਸ ਨੇ ਆਪਣਾ ਟੈਲੈਂਟ ਪਹਿਚਾਨਿਆ। ਤੇ ਅੱਜ ਦੇਖੋ ਤੁਸੀਂ, ਜਰਮਨੀ ਦੀ ਸਿੰਗਰ ਮਹਾਦੇਵ ਦਾ ਭਜਨ ਗਾ ਰਹੀ ਹੈ, ਮਹਾਦੇਵ ਦੇ ਗੀਤ ਗੁੰਗੁਣਾ ਰਹੀ ਹੈ। ਤਾਂ ਤੁਹਾਨੂੰ ਪਤਾ ਲੱਗ ਗਿਆ ਹੋਊ ਵੀ ਮਹਾਦੇਵ ਦੇ ਭਗਤ ਵੀ ਪਰੇ ਤੋਂ ਪਰੇ ਨੇ। ਪਹਿਲਾਂ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਮੈਂਟਾਂ 'ਚ ਹਰ ਹਰ ਮਹਾਦੇਵ ਲਿਖ ਦਿਓ ਤੇ ਤੁਹਾਨੂੰ ਵੀ ਪਤਾ ਵੀ ਮਹਾਦੇਵ ਦੀ ਸ਼ਕਤੀ ਕਿੰਨੀ ਅਪਾਰ ਹੈ, ਹਨਾ? ਤੇ ਜਿਸ ਤੇ ਵੀ ਮਹਾਦੇਵ ਦੀ ਕਿਰਪਾ ਹੋ ਜਾਂਦੀ ਹੈ, ਉਸ ਦੇ ਸਾਰੇ ਕੰਮ ਪਾਰ ਹੋ ਜਾਂਦੇ ਆ। ਦੋਸਤੋ, ਆਹ ਵੀਡੀਓ ਤੁਸੀਂ ਦੇਖੀ ਹੈ ਕਿ ਇਸ ਸਿੰਗਰ ਦਾ ਜਿਹੜਾ ਭਜਨ ਹੈ ਉਹ ਤੁਹਾਡਾ ਵੀ ਦਿਲ ਜਿੱਤ ਲਿਆ ਹੋਵੇਗਾ ਉਸਨੇ, ਹਨਾ? ਕਿਉਂਕਿ ਯਾਰ ਅੱਖਾਂ ਨਹੀਂ ਹੈਗੀਆਂ ਪਰ ਆਵਾਜ਼ ਬੜੀ ਸੋਹਣੀ ਹੈ। ਟੈਲੈਂਟ ਕਹਿੰਦੇ ਨੇ ਹੁੰਦੇ, ਪਰਮਾਤਮਾ ਕੋਈ ਨਾ ਕੋਈ ਗੁਣ ਜਿਹੜਾ ਹਰ ਇੱਕ ਬੰਦੇ ਨੂੰ ਦੇ ਕੇ ਭੇਜਦਾ ਤੇ ਇਸਨੇ ਆਪਣਾ ਗੁਣ ਪਹਿਚਾਨਿਆ ਤੇ ਗਾਉਣਾ ਸ਼ੁਰੂ ਕਰ ਦਿੱਤਾ। ਜਰਮਨੀ ਦੇ ਸਿੰਗਰ ਨੇ ਜਦੋਂ ਮਹਾਦੇਵ ਦਾ ਭਜਨ ਗਾਇਆ ਤਾਂ ਸਭ ਦਾ ਦਿਲ ਜਿੱਤ ਲਿਆ। ਸੋਸ਼ਲ ਮੀਡੀਆ ਤੇ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ ਪਈ ਹੈ। ਵੀਡੀਓ ਨੂੰ ਲਾਈਕ ਕਰਕੇ ਕਰਿਓ ਦੱਬ ਕੇ ਸ਼ੇਅਰ ਤੇ ਕਮੈਂਟਾਂ 'ਚ ਹਰ ਹਰ ਮਹਾਦੇਵ ਜ਼ਰੂਰ ਲਿਖਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।